ਦੇਖੋ ਜੀ, ਅੱਜ ਸਾਡੀ ਜਥੇਦਾਰ ਸਾਹਿਬ ਨੇ ਬਹੁਤ ਸਮਾਂ ਸਾਡੀ ਬੜੇ ਧਿਆਨ ਨਾਲ ਗੱਲ ਜਿਹੜੀ ਆ ਸੁਣੀ ਆ। ਅੱਜ ਜਿਹੜਾ ਮਸਲਾ ਉਹ ਅਸੀਂ ਆ ਮੰਗ ਪੱਤਰ ਦੇ ਕੇ ਆਏ ਆ। ਅਸੀਂ ਇਹ ਬੇਨਤੀ ਕੀਤੀ ਆ ਕਿ ਸਰਸੇ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਤੇ ਸਿੱਖ ਕੌਮ ਨੇ ਉਹਦਾ ਵਿਰੋਧ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਜਿਹੜਾ ਸੀ ਉਹ ਨੱਬੇ ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਨੂੰ ਇਸ ਕਰਕੇ ਦਿੱਤੇ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ, ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਕਰੇ। ਲੇਕਿਨ ਸਿੱਖ ਕੌਮ ਨੇ ਆਪਣਾ ਜਿਹੜਾ ਵਿਰੋਧ ਸੀ ਉਹ ਜਾਰੀ ਰੱਖਿਆ। ਉਸ ਤੋਂ ਬਾਅਦ ਉਹ ਜਿਹੜਾ ਕੀਤਾ ਹੋਇਆ ਫੈਸਲਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਜਥੇਦਾਰਾਂ ਨੂੰ ਜਿਹੜਾ ਸੀ ਉਹ ਵਾਪਸ ਲੈਣਾ। ਜਥੇਦਾਰਾਂ ਨੇ ਜਿਹੜੀ ਉਹਨੂੰ ਗੁੰਡੇ ਨੂੰ, ਕਾਤਲ ਨੂੰ, ਬਲਾਤਕਾਰੀ ਨੂੰ ਜਿਹੜੀ ਮਾਫੀ ਦਿੱਤੀ ਸੀ ਗੁਰਮੀਤ ਰਾਮ ਰਹੀਮ ਨੂੰ, ਉਹ ਵਾਪਸ ਲੈ ਲਈ। ਜਦੋਂ ਉਹ ਵਾਪਸ ਲੈ ਲਈ ਤੇ ਜਿਹੜੇ ਨੱਬੇ ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਚੋਂ ਗਏ ਉਹ ਨਜਾਇਜ਼ ਗਏ ਨੇ, ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦੁਰਵਰਤੋਂ ਕੀਤੀ ਹੈ। ਉਹ ਨੱਬੇ ਲੱਖ ਰੁਪਈਆ ਪਹਿਲਾਂ ਇਹਨਾਂ ਕੋਲੋਂ ਜਿਹੜਾ ਅਠਾਰਾਂ ਪਰਸੈਂਟ ਸਮੇਤ ਵਿਆਜ ਵਸੂਲ ਕੀਤਾ ਜਾਵੇ। ਅਸੀਂ ਇਹ ਪੱਤਰ 'ਚ ਵੀ ਲਿਖਿਆ ਹੈ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਹੜੇ ਪੰਜ ਆਦਮੀ ਆ ਦੋ ਤਿੰਨ ਦਿਨ ਪਹਿਲਾਂ ਕਰਨੈਲ ਸਿੰਘ ਪੰਜੌਲੀ ਆਦਿ ਜਿਹੜੇ ਨੇ ਉਹ ਪੱਤਰ ਦੇ ਕੇ ਗਏ ਨੇ ਜਥੇਦਾਰ ਨੂੰ ਵੀ ਸੁਖਬੀਰ ਸਿੰਘ ਦੇ ਸੁਖਬੀਰ ਬਾਦਲ ਦੇ ਖਿਲਾਫ, ਵੀ ਸੁਖਬੀਰ ਸਿੰਘ ਬਾਦਲ ਨੇ ਹੀ ਸਾਰਾ ਕੁਝ ਕੀਤਾ, ਵੀ ਇਹਨੂੰ ਸਖਤ ਸਜ਼ਾ ਚਾਹੀਦੀ ਆ। ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਬਰਾਬਰ ਦੇ ਦੋਸ਼ੀ ਨੇ, ਇਹਨਾਂ ਚੋਂ ਕੋਈ ਵੀ ਘੱਟ ਨਹੀਂ, ਚਾਹੇ ਉਹ ਬਾਗੀ ਕਹਾਉਣ ਵਾਲੇ ਨੇ ਤੇ ਚਾਹੇ ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲੇ ਆ। ਇਹਨਾਂ ਸਾਰਿਆਂ ਤੋਂ ਪਹਿਲਾਂ ਨੱਬੇ ਲੱਖ ਦੇ ਇਸ਼ਤਿਹਾਰ ਜਿਹੜੇ ਨੇ ਸਮੇਤ ਵਿਆਜ ਵਸੂਲ ਕਰਕੇ ਗੁਰੂ ਕੀ ਗੋਲਕ 'ਚ ਉਹ ਪੈਸੇ ਜਮ੍ਹਾਂ ਕਰਾਏ ਜਾਣ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਮਾਫੀ ਪੱਤਰ ਦਿੱਤੇ ਨੇ ਉਹ ਉਹਨਾਂ ਤੇ ਵਿਚਾਰ ਕੀਤੀ ਜਾਵੇ। ਤੇ ਨਾਲ ਅਸੀਂ ਇਹ ਵੀ ਗੱਲ ਬੜੇ ਵਿਸਤਾਰ ਨਾਲ ਕਹੀ ਹੈ, ਕਿਤਾਬਾਂ ਵੀ ਵਿਖਾਈਆਂ ਨੇ। ਨਾਲ ਅਸੀਂ ਇਹ ਵੀ ਗੱਲ ਕਹੀ ਆ ਕਿ ਜੇਕਰ ਉਸ ਟਾਈਮ ਤੇ ਚੰਦੂ, ਜਿਹਨੇ ਪੰਚਮ ਪਾਤਸ਼ਾਹ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਛੇਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹਦੇ ਨੱਕ 'ਚ ਨੱਥ ਪਾ ਕੇ ਤੈਨੂੰ ਦਿੱਲੀਓਂ ਲਾਹੌਰ ਲੈ ਕੇ ਜਾਣਾ, ਔਰ ਜਿਹੜਾ ਗੁਰੂ ਦਾ ਸਿੱਖ ਮਿਲੇ ਉਹ ਇਹਨੂੰ ਪੰਜ ਛਿੱਤਰ ਮਾਰੇ, ਕੀ ਉਹ ਚੰਦੂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ? ਪਰ ਉਸ ਟਾਈਮ ਤੇ ਗੁਰੂ ਸਾਹਿਬ ਨੇ ਖੁਦ ਛੇਵੇਂ ਪਾਤਸ਼ਾਹ ਨੇ ਜਿਹੜਾ ਸੀ ਉਸ ਚੰਦੂ ਨੂੰ ਮਾਫੀ ਨਹੀਂ ਦਿੱਤੀ।
ਉਸ ਤੋਂ ਬਾਅਦ ਮਸੰਦ ਆਏ। ਮਸੰਦਾਂ ਨੂੰ ਵੀ ਪਹਿਲਾਂ ਤੀਸਰੇ ਪਾਤਸ਼ਾਹ ਨੇ ਬਤੌਰੇ ਪ੍ਰਚਾਰਕ ਥਾਪਿਆ ਸੀ। ਜਦੋਂ ਉਹਨਾਂ ਨੇ ਮਨਾਈਆਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਤੇਲ ਦੇ ਕੜਾਹਾਂ 'ਚ ਪਾ ਕੇ ਸਾੜਿਆ, ਤੇ ਕੀ ਉਹਨਾਂ ਜਿਹੜੇ ਉਹ ਮਸੰਦ ਸੀ ਉਹਨਾਂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ? ਪਰ ਗੁਰੂ ਸਾਹਿਬ ਨੇ ਕਿਸੇ ਨੂੰ ਮਾਫ ਨਹੀਂ ਕੀਤਾ। ਇਸੇ ਤਰ੍ਹਾਂ ਮੱਸਾ ਰੰਗੜ ਆ, ਉਹਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਉਹਦਾ ਸਿਰ ਵੱਢ ਕੇ ਲੈ ਗਏ। ਫਿਰ ਉਸ ਤੋਂ ਬਾਅਦ ਮਹੰਤ ਨਰੈਣੂ ਕੇ ਆਏ ਤੇ ਉਹਨਾਂ ਨੇ ਜਦੋਂ ਮਾਨਾਈਆਂ ਕੀਤੀਆਂ ਤੇ ਉਸ ਸ਼ਹਾਦਤਾਂ ਦੇ ਕੇ ਗੁਰੂ ਘਰ ਆਜ਼ਾਦ ਕਰਾਏ, ਤੇ ਫਿਰ ਇਹ ਸ਼੍ਰੋਮਣੀ ਕਮੇਟੀ ਹੋਂਦ ਚ ਆਈ ਸੀ। ਅਸੀਂ ਇਹ ਵੀ ਕਿਹਾ ਕਿ ਚੰਦੂ ਨੇ ਜਾਂ ਮਸੰਦਾਂ ਨੇ, ਮੱਸੇ ਰੰਗੜ ਨੇ ਜਾਂ ਮਹੰਤਾਂ ਨੇ ਦਸ ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਲਿਖ ਕੇ ਕਿਤਾਬ ਨਹੀਂ ਲਿਖੀ। ਪਰ ਜਿਹੜੇ ਅੱਜ ਇਕਬਾਲੀ ਹੋਏ ਨੇ, ਅੱਜ ਇਹਨਾਂ ਦੇ ਜਾਦੂ ਸਿਰ ਚੜ੍ਹ ਬੋਲੇ ਨੇ, ਅੱਜ ਵੱਖਰੇ ਵੱਖਰੇ ਤੌਰ ਤੇ ਹੁੰਦੇ, ਉਹ ਉਹਨੂੰ ਗਦਾਰ ਕਹਿੰਦਾ, ਉਹਨੂੰ ਗਦਾਰ ਕਹਿੰਦਾ, ਤੇ ਇਹਨਾਂ ਲੋਕਾਂ ਨੇ ਤਾਂ ਸਾਰੇ ਇਤਿਹਾਸ ਨੂੰ, ਚੰਦੂ ਦੇ ਇਤਿਹਾਸ ਨੂੰ, ਮਸੰਦਾਂ ਦੇ ਇਤਿਹਾਸ ਨੂੰ, ਮੱਸੇ ਰੰਗੜ ਦੇ ਇਤਿਹਾਸ ਨੂੰ, ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਕੇ ਉਹਨਾਂ ਤੋਂ ਵੱਧ ਦੋਸ਼ੀ ਨੇ। ਸੋ ਇਹਨਾਂ ਲੋਕਾਂ ਨੂੰ ਜਿਹੜਾ ਮਾਫੀ ਨਹੀਂ ਚਾਹੀਦੀ, ਅਸੀਂ ਇਹ ਬੇਨਤੀ ਕਰਕੇ ਆਏ।
ਸਰਸਾ ਸਾਹਿਬ, ਜਿਹੜੇ ਤੁਸੀਂ ਇਸ਼ਤਿਹਾਰਾਂ ਦੀ ਗੱਲ ਕਰਦੇ ਹੋ, ਕਿਹੜੇ ਇਸ਼ਤਿਹਾਰ ਹੈ, ਕਿੱਥੇ ਕਿੱਥੇ
ਜੀ? ਆ ਲਿਆਓ ਇਸ਼ਤਿਹਾਰਾਂ ਵਾਲੀ ਫਾਈਲ। ਆਹ ਪੱਤਰ ਉਹ ਹੈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਨੂੰ ਸਤਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਚ ਦਿੱਤਾ ਸੀ, ਜਿਹਦੇ ਵਿੱਚ ਉਹ ਆਪਣੀ ਜਿਹੜੀ ਗਲਤੀ ਹੈ ਉਹ ਅਹਿਸਾਸ ਕਰਦਾ ਕਿ ਮੇਰੇ ਕੋਲੋਂ ਇਹ ਗਲਤੀਆਂ ਜਿਹੜੀਆਂ ਨੇ ਮੇਰੇ ਰਾਜ ਵਿੱਚ ਹੋਈਆਂ ਨੇ। ਪਰ ਉਸ ਟਾਈਮ ਦੇ ਜਥੇਦਾਰ ਦਾ ਫਰਜ਼ ਬਣਦਾ ਸੀ ਕਿ ਇਹਨੇ ਗਲਤੀਆਂ ਜਿਹੜੀਆਂ ਕੀਤੀਆਂ ਨੇ ਮੰਨਦਾ ਤੇ ਇਹਨੂੰ ਸਜ਼ਾ ਤੇ ਦਿੱਤੀ ਜਾਵੇ। ਪਰ ਕੋਈ ਗੱਲ ਨਹੀਂ, ਜਿਹੜੇ ਇਸ਼ਤਿਹਾਰ ਨੇ ਉਹ ਸਾਰੇ ਆਹ ਵੇਖ ਲਓ ਤੁਸੀਂ ਕਿ ਮੇਰੇ ਕੋਲੇ ਇੱਕ ਇੱਕ ਇਸ਼ਤਿਹਾਰ ਦਾ ਜਿਹੜਾ ਹੈ ਉਹ ਨਾਂ ਆ ਅਖਬਾਰ ਦਾ, ਕਿਹੜੀ ਅਖਬਾਰ ਨੂੰ ਕਿੰਨੀ ਤਰੀਕ ਨੂੰ ਇਹ ਜਿਹੜੇ ਇਸ਼ਤਿਹਾਰ ਜਿਹੜੇ ਨੇ ਉਹ ਦਿੱਤੇ ਗਏ। ਔਰ ਸਭ ਤੋਂ ਵੱਡੀ ਗੱਲ ਇਹਨਾਂ 'ਚ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹੁੰਦਾ, ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਤੋਂ ਗੁਰੂ ਕੀ ਗੋਲਕ ਚੋਂ ਦਿੱਤਾ ਹੈ। ਇਸ਼ਤਿਹਾਰ ਕਿਹਦੇ ਵੱਲੋਂ ਲੱਗੇ? ਤੁਸੀਂ ਇਹ ਹੈਰਾਨ ਹੋਵੋਗੇ ਵੇਖ ਕੇ ਕਿ ਇਸ਼ਤਿਹਾਰ ਜਿਹੜੇ ਨੇ ਉਹ ਲੱਗ ਰਿਹਾ ਹੈ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਜਿਹੜਾ ਕਿ ਉਸ ਟਾਈਮ ਤੇ ਪੰਜਾਬ ਦਾ ਮੁੱਖ ਮੰਤਰੀ ਹੈ, ਉਹਦੇ ਵੱਲੋਂ ਇਸ਼ਤਿਹਾਰ ਜਿਹੜਾ ਹੈ ਉਹ ਲੱਗ ਰਿਹਾ। ਇਸੇ ਤਰ੍ਹਾਂ ਜਿਹੜੇ ਹੈਗੇ ਨੇ ਨਾਨਕ ਨਾਨਕਸਰੀਏ ਇਸ਼ਤਿਹਾਰ ਉਹ ਲਾ ਰਹੇ ਨੇ। ਆਹ ਵੇਖੋ ਤੁਸੀਂ, ਇੱਕ ਇੱਕ ਅਖਬਾਰ ਦੀ ਮੇਰੇ ਕੋਲੇ ਜਿਹੜੀ ਆ ਉਹ ਫੋਟੋ ਕਾਪੀ ਆ। ਇਸ਼ਤਿਹਾਰ ਆ ਸ਼੍ਰੋਮਣੀ ਕਮੇਟੀ ਵੱਲੋਂ ਲੱਗਿਆ, ਆ ਅਗਲਾ ਇਸ਼ਤਿਹਾਰ ਜਿਹੜਾ ਇਹ ਵੀ ਸ਼੍ਰੋਮਣੀ ਕਮੇਟੀ ਵੱਲੋਂ ਹੈ। ਆ ਜਿਹੜਾ ਇਸ਼ਤਿਹਾਰ ਹੈ ਗੁਰੂ ਪੰਥ ਦਾ ਦਾਸ ਅਵਤਾਰ ਸਿੰਘ ਮੱਕੜ ਵੱਲੋਂ।
ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਅੱਗੇ ਆ ਜਿਹੜੇ ਇਤਿਹਾਸ ਇਸ਼ਤਿਹਾਰ ਆਉਂਦੇ ਨੇ, ਇਹ ਇਸ਼ਤਿਹਾਰ ਪ੍ਰਕਾਸ਼ ਸਿੰਘ, ਆ ਵੇਖੋ ਆਹ ਅਖਬਾਰ ਦੀ ਫੋਟੋ ਤੇ ਪ੍ਰਕਾਸ਼ ਸਿੰਘ ਬਾਦਲ। ਪੈਸਾ ਗੁਰੂ ਕੀ ਗੋਲਕ ਚੋਂ, ਜੇ ਉਹ ਮੁੱਖ ਮੰਤਰੀ ਸੀ, ਜੇ ਆਪਣੀ ਜੇਬ ਚੋਂ ਨਹੀਂ ਸੀ ਦੇਣਾ ਤੇ ਯਾਰ ਉਹ ਸਰਕਾਰੀ ਖਜ਼ਾਨੇ ਚੋਂ ਤੇ ਦੇ ਸਕਦਾ ਸੀ ਨਾ। ਗੁਰੂ ਕੀ ਗੋਲਕ ਦੇ ਵਿੱਚੋਂ ਪੈਸਾ ਜਿਹੜਾ ਸੀ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ ਵਾਸਤੇ ਇਸ਼ਤਿਹਾਰ ਕਿਉਂ ਦਿੱਤਾ ਗਿਆ? ਇਸੇ ਤਰ੍ਹਾਂ ਜਿਹੜੀ ਹੈਗੀ ਆ ਬੰਬਈ ਦੀ ਸੰਗਤ ਆ, ਕਿੱਥੋਂ ਦਾ ਜੀ? ਅੱਜ ਇਹ ਪੱਤਰ 'ਚ ਲਿਖਿਆ ਹੈ ਕਿ ਜਦੋਂ ਉਹ ਮਾਫੀ ਗਲਤ ਸੀ, ਉਹ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਦਿੱਤੀ ਹੋਈ ਮਾਫੀ ਉਹ ਵਾਪਸ ਲੈ ਲੈਂਦੇ ਨੇ, ਇਹਦਾ ਮਤਲਬ ਮਾਫੀ ਗਲਤ ਸੀ ਨਾ, ਤਾਂ ਹੀ ਲੈਣ। ਫਿਰ ਜਿਹੜੇ ਇਸ਼ਤਿਹਾਰ ਦਿੱਤੇ ਗਏ ਅਖਬਾਰਾਂ ਦੇ ਵਿੱਚ ਉਹ ਗਲਤ ਨਹੀਂ ਗਏ। ਜਿਹੜੇ ਗੁਰੂ ਕੀ ਗੋਲਕ ਚੋਂ ਉਹ ਜਿਹੜਾ ਪੈਸਾ ਗਿਆ ਨੱਬੇ ਲੱਖ ਰੁਪਈਆ, ਉਹ ਜਿਨ੍ਹਾਂ ਜਿਨ੍ਹਾਂ ਨੇ ਆਹ ਵੇਖੋ ਜਿਨ੍ਹਾਂ ਨੇ ਮਤੇ ਪਾਏ ਨੇ, ਆਹ ਸਾਰਿਆਂ ਦੀਆਂ ਫੋਟੋਆਂ ਨੇ, ਆ ਆਹ ਜਿਹੜੇ ਉਦਣ ਆਏ ਨੇ, ਆਹ ਕਰਨੈਲ ਸਿੰਘ ਪੰਜੋਲੀ ਵਰਗੇ, ਇਹ ਜਿੰਨੇ ਵੀ ਨੇ ਆ ਜਿਹੜੇ ਅੱਜ ਬਾਗੀਆਂ ਦੇ ਵਿੱਚ ਆਪਣੇ ਆਪ ਨੂੰ ਬਾਗੀ ਕਹਾਉਂਦੇ ਨੇ, ਆਹ ਸਾਰੇ ਉਹ ਵਿੱਚ ਨੇ। ਆਹ ਜਿਹੜੀ ਬੀਬੀ ਆ ਲਾਂਡਰਾ ਉਹ ਵੀ ਇਹਦੇ ਵਿੱਚ ਹੈ, ਜਰਨੈਲ ਸਿੰਘ ਜਾਲਾ ਇਹ ਵੀ ਵਿੱਚ ਹੈ, ਰਾਮਪਾਲ ਜਿਹੜਾ ਉਹ ਉਹ ਸਾਰੇ ਜਿਹੜੇ ਇਹ ਵਿੱਚ ਨੇ। ਅਸੀਂ ਇਹ ਸਾਡਾ ਇਹ ਕਹਿਣਾ ਹੈ ਕਿ ਜਿਨ੍ਹਾਂ ਬੰਦਿਆਂ ਨੇ ਆਹ ਮਤਾ ਪਾਇਆ, ਆਹ ਮਤਾ ਪਾਇਆ ਨਾ ਜਿਨ੍ਹਾਂ ਬੰਦਿਆਂ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਬਾਅ ਹੇਠ ਮਤਾ ਪਾ ਕੇ ਤੇ ਗੁਰੂ ਕੀ ਗੋਲਕ ਦੀ ਦੁਰਵਰਤੋਂ ਕਰਦੇ ਆ। ਸਭ ਤੋਂ ਪਹਿਲਾਂ ਗੁਰੂ ਕੀ ਗੋਲਕ ਦੀ ਕੀਤੀ ਹੋਈ ਲੁੱਟ ਨੂੰ ਉਹ ਪਹਿਲਾਂ ਇਹਨਾਂ ਦੋਸ਼ੀਆਂ ਕੋਲੋਂ, ਇਹ ਸਾਰੇ ਦੋਸ਼ੀ ਨੇ, ਇਹਨਾਂ ਕੋਲੋਂ ਅਠਾਰਾਂ ਪਰਸੈਂਟ ਸਮੇਤ ਵਿਆਜ ਵਾਪਸ ਲਈ ਜਾਵੇ। ਉਸ ਤੋਂ ਬਾਅਦ ਇਹਨਾਂ ਦੀ ਚਿੱਠੀ ਤੇ ਜਿਹੜੀਆਂ ਪੱਤਰ ਨੇ ਉਹਨਾਂ ਤੇ ਵਿਚਾਰ ਕੀਤਾ ਜਾਵੇ।
ਸਿੰਘ ਸਾਹਿਬ ਨੇ ਤੁਹਾਨੂੰ ਕੀ ਵਿਸ਼ਵਾਸ ਦਿੱਤਾ ਜੀ?
ਸਿੰਘ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਹੈ, ਆ ਸਾਰੇ ਨਾਲ ਨੇ, ਜੋ ਕਿਹਾ ਅਸੀਂ ਉਹੀ ਕਹਿਣਾ। ਉਹਨਾਂ ਕਿਹਾ ਗੁਰੂ ਭਲਾ ਕਰੇਗਾ ਤੇ ਤੁਸੀਂ ਅਰਦਾਸ ਕਰੋ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਅਰਦਾਸ ਤਾਂ ਜੀ ਅਸੀਂ ਜਦੋਂ ਵੀ ਗੁਰੂ ਚਰਨਾਂ 'ਚ ਜਾਂਦੇ ਹਾਂ, ਖਾਸ ਕਰਕੇ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਜਾਂਦੇ ਹਾਂ, ਤੇ ਅਸੀਂ ਗੁਰੂ ਚਰਨਾਂ 'ਚ ਅਰਜ਼ੋਈ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸ ਅਕਾਲ ਤਖਤ ਦੀ ਸਿਰਜਣਾ ਜ਼ੁਲਮ ਦੇ ਖਿਲਾਫ ਮਜ਼ਲੂਮ ਦੀ ਰੱਖਿਆ ਵਾਸਤੇ ਕੀਤੀ ਸੀ, ਲੇਕਿਨ ਅੱਜ ਇਸ ਅਕਾਲ ਤਖਤ ਦੀ ਸੇਵਾ ਨਿਭਾ ਰਹੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੇ ਲੋਕ ਨੇ ਉਹ ਭੁੱਲ ਚੁੱਕੇ ਨੇ, ਇਸ ਰਸਤੇ ਨੂੰ ਛੱਡ ਚੁੱਕੇ ਨੇ, ਸਿੱਖੀ ਸਿਧਾਂਤਾਂ ਤੋਂ ਦੂਰ ਹੋ ਗਏ ਨੇ ਤੇ ਸਾਨੂੰ ਬਖਸ਼ਾ। ਅਸੀਂ ਸਿੰਘ ਸਾਹਿਬ ਨੂੰ ਕਿਹਾ ਵੀ ਅਸੀਂ ਤਾਂ ਰੋਜ਼ ਇਹ ਅਰਦਾਸ ਕਰਦੇ ਹਾਂ, ਪਰ ਅੱਜ ਗੇਂਦ ਤੁਹਾਡੇ ਪਾਲੇ 'ਚ ਹੈ ਸਿੰਘ ਸਾਹਿਬ, ਪੂਰਾ ਸਿੱਖ ਜਗਤ ਤੇ ਸੰਸਾਰ ਦੇ ਲੋਕ ਤੁਹਾਡੇ ਵੱਲ ਵੇਖ ਰਹੇ ਨੇ, ਜੇ ਕਿਤੇ ਤੁਸੀਂ ਕੋਈ ਕੋਤਾਹੀ ਕੀਤੀ ਤੇ ਫਿਰ ਲੋਕ ਜਿਹੜੇ ਨੇ ਉਹ ਤੁਹਾਡੇ ਤੋਂ ਨਾਰਾਜ਼ ਹੋਣਗੇ। ਤੇ ਅੱਗੇ ਹੀ ਬਹੁਤ ਕੁਝ ਹੋਇਆ ਹੈ, ਹੋਰ ਵੀ ਬੜੀਆਂ ਗੱਲਾਂ ਬਾਤਾਂ ਉੱਥੇ ਹਰਿਆਣੇ ਦੀਆਂ ਹੋਈਆਂ, ਦੂਜੀਆਂ ਤੀਜੀਆਂ ਹੋਈਆਂ, ਬਹੁਤ ਲੰਬੀਆਂ ਵਿਚਾਰਾਂ ਹੋਈਆਂ ਨੇ। ਬਹੁਤ ਅਸੀਂ ਲੰਬੀਆਂ ਵਿਚਾਰਾਂ ਉਹਨਾਂ ਦੇ ਨਾਲ ਕਰਕੇ ਆ, ਬੜੇ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ ਆ। ਸਾਨੂੰ ਤੇ ਭਰੋਸਾ ਉਹਨਾਂ ਨੇ ਇਹੀ ਦਿੱਤਾ ਵੀ ਗੁਰੂ ਚਰਨਾਂ 'ਚ ਅਰਦਾਸ ਕਰੋ, ਜੋ ਵੀ ਹੋਏਗਾ ਠੀਕ ਹੋਏਗਾ, ਇਹ ਕਿਹਾ। ਪਰ ਅਸੀਂ ਉਹਨਾਂ ਨੂੰ ਬੜੀ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਵੀ ਕਰਨਾ ਤੁਸੀਂ ਆ ਤੇ ਤੁਸੀਂ ਹੁਣ ਦੁਨੀਆ ਤੁਹਾਡੇ ਵੱਲ ਵੇਖ ਰਹੀ ਆ, ਤੁਸੀਂ ਕੀ ਕਰਦੇ ਹੋ, ਇਹ ਗੱਲਬਾਤ ਹੋਈ।